ਭਾਈ ਸਾਹਿਬ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਬੇਅੰਤ ਸਿੰਘ ਆ ਜੀ।
ਕਿਹੜਾ ਪਿੰਡ ਹੈ ਜੀ?
ਧੀਰੋ ਮਾਜਰਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਮਲੇਰਕੋਟਲਾ ਜੀ।
ਮਾਮਲਾ ਕੀ ਹੈ ਜੀ, ਤੁਸੀਂ ਥਾਣੇ ਮੂਹਰੇ ਧਰਨਾ ਲਾਇਆ ਅੱਜ?
ਮਾਮਲਾ ਜੀ ਸਾਡਾ ਇਹੀ ਆ, ਸਾਡੇ ਪਿੰਡੋਂ ਇੱਕ ਹਨੀਫ ਮੁਹੰਮਦ, ਸਾਡੀ ਇੱਕ ਅੱਧੀਆਂ ਜਥੇਬੰਦੀ ਦਾ ਉਹ ਖਜ਼ਾਨਚੀ ਹੈ, ਉਹ ਤੇ ਨਜਾਇਜ਼ ਪਰਚਾ ਪਾਇਆ ਗਿਆ। ਘਰੋਂ ਗਏ ਨੇ, ਸਰਪੰਚ ਸਾਹਿਬ ਨਾਲ ਸੀਗੇ, ਕੁਛ ਨਹੀਂ ਉਹਦੇ ਘਰੋਂ ਨਿਕਲਿਆ, ਨਾ ਉਹ ਬੰਦਾ ਨਸ਼ਾ ਵੇਚਦਾ ਨਾ ਖਾਂਦਾ।
ਕਦੋਂ ਦੀ ਗੱਲ ਹੈ ਜੀ ਇਹ?
ਇਹ ਕੱਲ੍ਹ ਸਵੇਰ ਦੀ ਗੱਲ ਆ ਜੀ, ਸੱਤ ਵਜੇ ਤੋਂ ਕੁਛ ਮਿੰਟ ਪਹਿਲਾਂ। ਉਦੋਂ ਬਾਅਦ ਜੀ ਇਹ ਸੀਆਈ ਸਟਾਫ ਲੈ ਕੇ ਆਏ ਆ, ਕਹਿੰਦੇ ਵੀ ਅਸੀਂ ਛੱਡ ਜਾਂਗੇ, ਕੋਈ ਚੱਕਰ ਨਹੀਂ। ਸਾਡੇ ਪਿੰਡ ਦੀ ਪੰਚਾਇਤ ਆਈ ਜੀ ਲੈਣ, ਇਹ ਕਹਿੰਦੇ ਸੀਆਈ ਸਟਾਫ ਵਾਲੇ ਕਹਿੰਦੇ ਅਸੀਂ ਛੱਡਤਾ। ਚਲੋ ਜੀ, ਇਹ ਉਦੋਂ ਬਾਅਦ ਥਾਣੇ ਵਾਲੇ ਕਹਿੰਦੇ ਵੀ ਅਸੀਂ ਚੱਕ ਲਿਆ। ਥਾਣੇ ਵਾਲਿਆਂ ਨੇ ਛੱਡਿਆ ਵੀ ਇਹਦੇ ਕੋਲੋਂ ਕੁਛ ਨਹੀਂ ਨਿਕਲਿਆ ਸੀਆਈ ਸਟਾਫ ਵਾਲਿਆਂ ਨੇ। ਉਦੋਂ ਬਾਅਦ ਇਹ ਕਹਿੰਦੇ ਅਸੀਂ ਸੂਏ ਤੋਂ ਚੱਕਿਆ ਵੀ ਇਹਦੇ ਕੋਲੋਂ ਅੱਠ ਗ੍ਰਾਮ ਚਿੱਟਾ ਨਿਕਲਿਆ। ਅੱਠ ਗ੍ਰਾਮ ਚਿੱਟਾ ਫਿਰ ਜਦ ਸੀਆਈ ਸਟਾਫ ਵਾਲਿਆਂ ਨੇ ਜੇਬ 'ਚ ਪਤਾ ਨਹੀਂ ਪਤਾ ਨਹੀਂ ਲੱਗਿਆ ਬੰਦੇ ਨੂੰ, ਜਾਂ ਸੀਆਈ ਸਟਾਫ ਵਾਲਿਆਂ ਦਾ ਛੱਡਣ ਦਾ ਚਾਂਸ ਇਹ ਸੀ, ਬੰਦੇ ਦਾ ਘਰ ਨੇੜੇ ਸੀ ਉੱਥੋਂ ਦੋ ਚਾਰ ਫਰਲਾਂਗ ਤੇ, ਵੀ ਜਿਹੜਾ ਬੰਦਾ ਵੱਟ ਪੈ ਕੇ ਘਰ ਨੂੰ ਜਾ ਰਿਹਾ ਸੀ, ਸੜਕ 'ਤੇ ਘਰ ਨੂੰ ਜਾ ਸੀ, ਘਰ ਤੋਂ ਦਸ ਕਿਲੋਮੀਟਰ ਤੇ ਉੱਥੋਂ। ਜਾਂ ਪੰਚਾਇਤ ਆਪਦੀ ਹੈ, ਪੰਚਾਇਤ ਨੂੰ ਤੁਸੀਂ ਕਹਿ ਕੇ ਆਏ, ਪੰਚਾਇਤ ਦੇ ਬੰਦੇ ਨੇ ਕਿਹਾ ਵੀ ਅਸੀਂ ਪੰਚਾਇਤ ਨੂੰ ਬੰਦਾ ਦਿੰਦੇ। ਇਹ ਬਿਲਕੁਲ ਨਜਾਇਜ਼ ਹੋਈ ਹੈ। ਨਾ ਉਹ ਬੰਦਾ ਚਿੱਟਾ ਪੀਂਦਾ, ਨਾ ਉਹਨੇ ਕਦੇ ਚਿੱਟਾ ਦੇਖਿਆ। ਉਹਦਾ ਬਾਪ ਬੈਠਾ, ਇਹਨੂੰ ਪੁੱਛੋ ਵੀ ਤੁਸੀਂ ਕਦੇ ਜਾਂ ਤੁਹਾਡੇ ਮੁੰਡੇ ਤੁਸੀਂ ਚਿੱਟਾ ਉਹ ਬੰਦਾ ਜੀ ਮੈਡੀਕਲ ਸਟੋਰ ਆ ਪਿੰਡ, ਅੱਜ ਦਾ ਨਹੀਂ ਹੈਗਾ, ਬਹੁਤ ਸਾਲਾਂ ਦਾ ਮੈਡੀਕਲ ਸਟੋਰ।
ਕੀ ਕੰਮ ਕਰਦਾ ਉਹ ਬੰਦਾ? ਕਿੰਨੀ ਕੁ ਉਮਰ ਦਾ ਜੀ?
ਕਿੰਨੀ ਕੁ ਉਮਰ ਆ ਵੀਰ ਉਹਦੀ? ਪੰਤਾਲੀ ਕੁ ਸਾਲ ਦਾ ਜੀ।
ਪਹਿਲਾਂ ਵੀ ਉਹਦੇ ਤੇ ਕੋਈ ਪਰਚਾ ਹੋਇਆ ਬਾਈ?
ਨਹੀਂ ਜੀ, ਕੋਈ ਪਰਚਾ ਨਹੀਂ ਹੋਇਆ ਕਦੇ ਉਹਦੇ ਤੇ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਉਹ ਬੰਦੇ ਨੂੰ ਨਜਾਇਜ਼ ਪਰਚਾ ਪਾਇਆ ਗਿਆ।
ਜੇ ਪੁਲਿਸ ਨਹੀਂ ਛੱਡਦੀ, ਤੁਸੀਂ ਫਿਰ ਅੱਗੇ ਕੀ ਕਰ
ਅਸੀਂ ਜੀ ਅੱਗੇ ਇੱਥੇ ਹੀ ਰਹਾਂਗੇ, ਇੱਥੇ ਧਰਨਾ ਲਾਵਾਂਗੇ, ਜਾਂ ਪਰਚਾ ਪਊਗਾ ਤਾਂ ਸਾਰੇ ਪਿੰਡ ਤੇ ਪਊਗਾ। ਇੱਕਣ ਦਾ ਫਿਰ ਨਜਾਇਜ਼ ਕਿਸੇ ਦੀ ਪਾ ਦਿਆ ਕਰਨਗੇ ਇਹ ਪਾਰਟੀ ਬੇਸ ਤੇ।
ਇਸ ਮਾਮਲੇ ਦੀ ਤੁਸੀਂ ਕਿਹਨੂੰ ਮਤਲਬ ਕਿ ਕਸੂਰਵਾਰ ਠਹਿਰਾ ਰਹੇ ਹੋ ਜੀ?
ਕਸੂਰਵਾਰ ਜੇ ਪ੍ਰਸ਼ਾਸਨ ਨੂੰ ਠਹਿਰਾ ਰਹੇ ਹਾਂ ਜੀ। ਇਹ ਧੱਕਾ ਹੋਇਆ ਜੀ, ਨਜਾਇਜ਼ ਧੱਕਾ ਹੋਇਆ।
ਪੁਲਿਸ ਪ੍ਰਸ਼ਾਸਨ ਨੂੰ।
ਹਾਂ ਜੀ, ਪੁਲਿਸ ਪ੍ਰਸ਼ਾਸਨ ਨੂੰ। ਇਹ ਜੀ ਇਹਦੇ ਘਰੋਂ ਚੱਕ ਕੇ ਲੈ ਕੇ ਆਏ ਨੇ ਜੀ।
ਕਿਹੜੇ ਪਿੰਡੋਂ ਜੀ?
ਧੀਰੋਂ ਮਾਜਰੇ ਜੀ।
ਉੱਥੇ ਕੌਣ ਸੀਗਾ ਉਸ ਟਾਈਮ?
ਉੱਥੇ ਹੀ ਸਰਪੰਚ ਮੌਜੂਦ ਸੀ ਜੀ।
ਕੀ ਨਾਮ ਉਹਨਾਂ ਦਾ?
ਉਹਦਾ ਨਾਮ ਬਲਜੀਤ ਸਿੰਘ ਹੈ ਜੀ।
ਸਰਪੰਚ ਸਾਹਿਬ ਆਏ ਨੇ ਜੀ ਮੌਕੇ?
ਹਾਂ ਜੀ, ਆਏ ਨੇ ਜੀ ਮੌਕੇ ਤੇ।
ਅੱਛਾ ਅੱਛਾ, ਮ- ਫਿਰ ਉਦੋਂ ਕੋਈ ਬਰਾਮਦਗੀ ਨਹੀਂ ਹੋਈ?
ਨਹੀਂ ਜੀ, ਕੋਈ ਬਰਾਮਦੀ ਨਹੀਂ ਹੋਈ। ਕੈਮਰੇ ਵਾਲਾ ਸਿਸਟਮ ਜੀ ਜਿਹੜਾ ਜੀ ਸਾਰਾ ਚੱਕ ਲਿਆ ਇਹ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਕੋਲੋਂ ਜੀ?
ਅਸੀਂ ਇਹੀ ਮੰਗ ਕਰ ਰਹੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਬੰਦੇ ਦਾ ਨਜਾਇਜ਼ ਪਰਚਾ ਪਿਆ ਜੀ। ਸਾਡੇ ਕੋਲ ਵੀਡੀਓ ਵੀ ਹੈਗੀਆਂ ਨੇ। ਇਹ ਕਹਿੰਦੇ ਨੇ ਅਸੀਂ ਫਲਾਣੇ ਸੌ ਚੱਕਿਆ, ਝਮਕੇ ਸੌ ਚੱਕਿਆ, ਘਰੋਂ ਚੱਕਦੇ। ਹੋਰ ਜਿਹੜੇ ਗੁਆਂਢੀਆਂ ਦੇ ਕੈਮਰੇ ਨਾਲ ਵੀਡੀਓ ਹੈਗੀਆਂ ਨੇ ਸਾਡੇ ਕੋਲ।
ਕੀ ਨਾਮ ਹੈ ਜੀ?
ਮੇਰਾ ਨਾਮ ਮੁਹੰਮਦ ਇਮਰਾਨ ਹੈ ਜੀ। ਮੈਂ ਹਨੀਮ ਮੁਹੰਮਦ ਦਾ ਬੇਟਾ।
ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਧੀਰੋ ਮਾਜਰਾ ਜੀ।
ਮਾਮਲਾ ਕੀ ਹੈ ਜੀ, ਤੁਸੀਂ ਥਾਣੇ ਮੂਹਰੇ ਧਰਨਾ ਲਈ ਬੈਠੇ ਹੋ?
ਸਵੇਰੇ ਕੱਲ੍ਹ ਨੌ ਸਤੰਬਰ ਨੂੰ ਮੇਰੇ ਮ, ਪਿਤਾ ਜੀ ਨੂੰ ਘਰੋਂ ਚੱਕ ਲਿਆ, ਸਾਢੇ ਛੇ ਵਜੇ ਸੁੱਤੇ ਪਏ ਸੀ ਤੇ ਕਹਿੰਦੇ ਕੱਲੀ ਪੁੱਛਤਾਛ ਕਰਨੀ ਆ।
ਹਾਂ।
ਮੌਜੂਦਾ ਸਰਪੰਚ ਉੱਥੇ ਹੈਗੇ ਸੀ ਤੇ ਕਹਿੰਦੇ ਕੁਛ ਨਹੀਂ ਨਿਕਲਿਆ, ਆ ਕੇ ਲੈ ਜਿਓ। ਪਰ ਹੁਣ ਉਹਨਾਂ ਤੇ ਪਰਚਾ ਪਤਾ ਚਿੱਟੇ ਦਾ ਤੇ ਘਰੋਂ ਡੀ ਵੀ ਆਰ ਵੀ ਚੱਕ ਲਿਆ ਤੇ ਉਹਨਾਂ ਨੂੰ ਉੱਥੋਂ ਲੈ ਗਏ, ਕਹਿੰਦੇ ਦਸ ਵਜੇ ਆ ਕੇ ਲੈ ਜਿਓ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਅਸੀਂ ਇਨਸਾਫ ਮੰਗ ਕਰਦੇ ਹਾਂ ਵੀ ਮੇਰੇ ਡੈਡੀ ਨੂੰ ਛੱਡਿਆ ਜਾਵੇ ਤੇ ਸਾਡੇ ਨਾਲ ਇਨਸਾਫ ਹੋਵੇ।
ਸਰ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਬਲਜੀਤ ਸਿੰਘ ਆ ਜੀ, ਮੌਜੂਦਾ ਸਰਪੰਚ ਆ ਮੈਂ ਧੀਰੋ ਮਾਜਰੇ ਦਾ, ਥਾਣਾ ਅਮਰਗੜ੍ਹ, ਜ਼ਿਲ੍ਹਾ ਮਲੇਰਕੋਟਲਾ ਜੀ।
ਜ਼ਿਲ੍ਹਾ? ਕੀ ਮਾਮਲਾ ਜੀ, ਤੁਸੀਂ ਥਾਣੇ ਦੇ ਅੱਗੇ ਜਿਹੜਾ ਗੇਟ ਬੰਦ ਕੀਤਾ ਥਾਣੇ ਦਾ ਜੀ?
ਮਾਮਲਾ ਜੀ ਕੱਲ੍ਹ ਸੀਆਈ ਸਟਾਫ ਵਾਲੇ ਮੋਹਰਾਣੇ ਵਾਲੇ ਜੀ ਕਹਿੰਦਾ ਸੱਤ ਮੁਲਾਜ਼ਮ, ਦੋ ਲੇਡੀਜ਼, ਪੰਜ ਜੈਂਟਸ ਨੀਫ ਮੁਹੰਮਦ ਦੇ ਘਰੇ ਗਏ ਜੀ। ਮੈਂ ਮੌਕੇ ਤੇ ਹਾਜ਼ਰ ਸੀ ਜਦੋਂ ਇਹ ਗਈ ਆ, ਮੈਨੂੰ ਬੁਲਾ ਕੇ ਲੈ ਕੇ ਨਾਲ ਇੱਕ ਥੋੜ੍ਹੇ ਫਰਕ ਨਾਲ ਘਰ ਆ ਜੀ ਮੇਰਾ। ਤੇ ਉਹਨਾਂ ਨੇ ਤਲਾਸ਼ੀ ਲਈ ਜੀ ਘਰ ਦੀ, ਉੱਥੋਂ ਕੋਈ ਚੀਜ਼ ਬਰਾਮਦ ਨਹੀਂ ਹੋਈ ਘਰੋਂ ਇਹਦੇ। ਤੇ ਜਦੋਂ ਲਿਜਾਣ ਲੱਗੇ, ਮੈਂ ਕਿਹਾ ਵੀ ਜਦੋਂ ਕੋਈ ਚੀਜ਼ ਬਰਾਮਦ ਨਹੀਂ ਹੋਈ ਤਾਂ ਇਹਨੂੰ ਕਿਉਂ ਲੈ ਕੇ ਜਾਂਦੇ ਹੋ ਤੁਸੀਂ? ਕਹਿੰਦੇ ਜੀ ਅਸੀਂ ਛੱਡ ਦਾਂਗੇ ਵੀ ਤੁਸੀਂ ਮੋਹਰਾਣੇ ਆ ਜਾਓ। ਅਸੀਂ ਮੋਹਰਾਣੇ ਚਲੇ ਗਏ ਜੀ। ਜੇ ਅਸੀਂ ਮੋਹਰਾਣੇ ਗਏ ਜੀ ਦਸ ਵਜੇ ਤਾਂ ਉਹ ਕਹਿੰਦੇ ਵੀ ਅਸੀਂ ਤਾਂ ਤੁਹਾਡਾ ਬੰਦਾ ਨਹੀਂ ਲੈ ਕੇ ਆਏ ਹੈਗੇ। ਅਸੀਂ ਫਿਰ ਥਾਣੇ ਆ ਗਏ। ਥਾਣੇ ਜਦ ਅਸੀਂ ਐਸਐਚਓ ਸਾਹਿਬ ਨਾਲ ਗੱਲ ਕਰੀਏ, ਇਹਨਾਂ ਨੇ ਵੀ ਕੋਈ ਸਾਨੂੰ ਰਾਹ ਨਹੀਂ ਦਿੱਤਾ ਜੀ, ਐਸਐਚਓ ਸਾਹਿਬ ਨੇ ਵੀ। ਫਿਰ ਅਸੀਂ ਮਲੇਰਕੋਟਲੇ ਵਾਗੇ ਜੀ ਐਸਐਸਪੀ ਸਾਹਿਬ ਦੇ, ਉਹ ਉੱਠ ਕੇ ਚਲੇ ਗਏ ਉਦੋਂ ਜਦੋਂ ਅਸੀਂ ਗਏ। ਤੇ ਫਿਰ ਅਸੀਂ ਇੱਕ ਪੋਰਟਲ ਤੇ ਸ਼ਿਕਾਇਤ ਵੀ ਪਾਈ ਆ ਜੀ, ਪੰਜਾਬ ਪੁਲਿਸ ਦੇ ਪੋਰਟਲ ਆ, ਉਹ 'ਤੇ ਸ਼ਿਕਾਇਤ ਵੀ ਪਾਈ ਆ ਜੀ ਅਸੀਂ। ਤੇ ਉਸ ਤੋਂ ਬਾਅਦ ਅਸੀਂ ਫੇਰ ਸ਼ਾਮ ਨੂੰ ਆ ਗਏ ਇਹਦੇ ਕੋਲ, ਆਪਣੇ ਐਸਐਚਓ ਸਾਹਿਬ ਕੋਲ ਆਏ ਹਾਂ ਜੀ ਬਾਅਦ 'ਚ। ਤੇ ਇਹ ਕਹਿੰਦੇ ਜੀ ਉਹ ਛੱਡ ਗਏ ਦੀ। ਅਸੀਂ ਕਿਹਾ ਵੀ ਸਾਡੇ ਕੋਲ ਬਈ ਪ੍ਰੂਫ ਨੇ ਤੁਹਾਡੇ, ਜਿਹੜੇ ਤੁਹਾਡੇ ਸੀਆਈ ਸਟਾਫ ਵਾਲੇ ਬੰਦੇ ਗਏ ਨੇ, ਬੰਦੇ ਉੱਥੇ ਪਿੰਡ ਗਏ ਨੇ, ਸੀਆਈ ਸਟਾਫ ਵਾਲੇ ਬੰਦੇ ਉਹਨੂੰ ਫੜ ਕੇ ਲੈ ਕੇ ਆਏ ਨੇ, ਵੀ ਉਹ ਵੀ ਸਾਡੇ ਕੋਲ ਪ੍ਰੂਫ ਨੇ, ਆਪਣੇ ਕੈਮਰੇ ਦੀ ਫੁਟੇਜ ਆ ਸਾਡੇ ਕੋਲ। ਕਹਿੰਦੇ ਜੀ ਉਹ ਬੰਦੇ ਨੂੰ ਛੱਡ ਗਏ ਸੀ, ਕਹਿੰਦੇ ਵੀ ਅਸੀਂ ਫੜ ਲਿਆ, ਕਹਿੰਦੇ ਉਹਨੂੰ, ਕਹਿੰਦੇ ਉਹ ਤਾਂ ਛੱਡ ਗਏ ਸੀ, ਕਹਿੰਦੇ ਵੀ ਆਪਣੇ ਸੀਆਈ ਸਟਾਫ ਵਾਲੇ ਵੀ ਅਸੀਂ ਫ- ਫੜ ਲਿਆ। ਮਹਾਂ ਵੀ ਉਹ ਕਿਉਂ ਛੱਡ ਕੇ ਗਏ ਨੇ? ਮਹਾਂ ਜਦੋਂ ਉਹਦੇ ਕੋਲ ਕੋਈ ਚੀਜ਼ ਬਰਾਮਦ ਨਹੀਂ ਹੋਈ ਤਾਂ ਹੀ ਛੱਡਿਆ ਉਹਨਾਂ ਨੇ। ਵੀ ਤੁ- ਤੁਸੀਂ ਕਹਿੰਦੇ ਵੀ ਅਸੀਂ ਬਾਅਦ ਚ ਫੜ ਲਿਆ। ਕਹਿੰਦੇ ਵੀ ਅਸੀਂ ਫੜਿਆ, ਕਹਿੰਦੇ ਵੀ ਸੈਨਪੁਰ ਵਾਲੀ ਪੁਲੀ ਤੋਂ। ਕਹਿੰਦੇ ਆਹ ਗੱਲ ਹੈ ਜੀ।
ਉੱਥੋਂ ਫਿਰ ਉਹ ਮੋਹਰਾਣੇ ਉਹਨੇ ਬ- ਤੁਰ ਕੇ ਆਇਆ ਜੀ ਮੋਹਰਾਣੇ ਤੋਂ ਫਿਰ ਉਹ?
ਪਤਾ ਨਹੀਂ ਜੀ ਹੁਣ ਵੀ ਕਿ- ਕਿਵੇਂ ਆਇਆ ਜੀ ਉੱਥੋਂ।
ਹੁਣ ਉਹਦੇ ਤੇ ਕੀ ਮ- ਮਾਮਲਾ ਦਰਜ?
ਹੁਣ ਇਹਨਾਂ ਨੇ ਐਨਡੀਪੀਐਸ ਆਪਣੇ ਦੋ ਸੌ ਤਰਵੰਜਾ ਨੰਬਰ ਐਫ ਆਈ ਆਰ ਮਤਲਬ ਉਹਦੇ ਖਿਲਾਫ ਕਰਤੀ ਜੀ।
ਕੀ ਕਾਹਦਾ ਜੀ ਉਹ?
ਅੱਠ ਗ੍ਰਾਮ ਚਿੱਟਾ ਪਾਤਾ ਜੀ ਉਹਤੇ, ਬਿਲਕੁਲ ਝੂਠਾ ਜੀ, ਸਾਰਾ ਪਿੰਡ ਗਵਾਹ ਜੀ ਇਹ ਗੱਲ ਦਾ।
ਕੋਈ ਸਬੂਤ ਹੈ ਜੀ ਮਤਲਬ ਵੀ? ਹਾਂ, ਪਿੰਡੋਂ ਜਦੋਂ ਫੜਿਆ ਭਲਾ।
ਹਾਂ ਜੀ, ਕੈਮਰੇ ਦੀ ਫੁਟੇਜ ਆ ਜੀ, ਜਦੋਂ ਮਤਲਬ ਇਹ ਗਏ ਨੇ ਉੱਥੋਂ ਲੈ ਕੇ ਆਏ ਨੇ ਆਪਣੇ ਸੀਆਈ ਸਟਾਫ, ਉਹ ਲੈ ਕੇ ਆਏ ਨੇ ਸਵੇਰੇ ਸਾਢੇ ਛੇ ਹਜ਼ਾਰ ਸੱਤ ਦੇ ਵਿਚਾਲੇ ਲੈ ਕੇ ਆਏ ਨੇ। ਮੈਂ ਉੱਥੇ ਹਾਜ਼ਰ ਸੀ, ਮੈਂ ਜਦੇ ਇੱਕ ਮਿੰਟ ਬਾਅਦ ਆ ਗਿਆ, ਘਰ ਮੇਰਾ ਨਾਲ ਆ, ਇਹਦਾ ਭਰਾ ਦਾ ਨੀਫ ਮੁਹੰਮਦ ਦਾ ਜਦੇ ਮੈਨੂੰ ਬੁਲਾ ਲਿਆ ਜੀ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਲੈ ਕੇ ਜਾਂਦੇ ਹੋ ਇਹਨੂੰ ਜਾਂ ਕੋਈ ਚੀਜ਼ ਬਰਾਮਦ ਨਹੀਂ ਹੋਈ। ਫਿਰ ਉਹਨਾਂ ਨੇ ਮੈਡੀਕਲ ਸਟੋਰ ਦੀਆਂ ਚਾਬੀਆਂ ਵੀ ਮੰਗੀਆਂ, ਅਸੀਂ ਕਿਹਾ ਵੀ ਆਹ ਚੱਕੋ, ਕਹਿੰਦੇ ਅਸੀਂ ਉਹਦੀ ਤਲਾਸ਼ੀ ਲੈਣੀ, ਅਸੀਂ ਕਿ ਲੈ ਲਓ। ਫਿਰ ਉਹ ਤਲਾਸ਼ੀ ਨਹੀਂ ਲਈ, ਉਹਨੂੰ ਬਿਠਾ ਕੇ ਜਦੇ ਨਿਕਲੇ, ਕਹਿੰਦੇ ਤੁਸੀਂ ਮਹਾਰਾਣੀ ਆ ਜਾਓ, ਕਹਿੰਦੇ ਅਸੀਂ ਛੱਡ ਦਾਂਗੇ।
ਡੀਵੀਆਰ ਉੱਥੋਂ ਜਿਹੜੀ ਡੀਵੀਆਰ ਤੀ ਉਹ ਵੀ ਲੈ ਆਏ ਜੀ। ਉਹ ਉਹਨਾਂ ਦੇ ਘਰੇ ਕੈਮਰੇ ਲੱਗੇ ਸੀ ਨੀਫ ਮੁਹੰਮਦ ਦੇ, ਉਹ ਵੀ ਇਹ ਡੀਵੀਆਰ ਲੈ ਆਏ ਜੀ।
ਹੁਣ ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਹਾਂ ਵੀ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ। ਬਿਲਕੁਲ ਧੱਕਾ ਜੀ, ਇਹ ਝੂਠਾ ਪਰਚਾ ਜੀ ਇਹ।
ਇਹ ਮਾਮਲਾ ਤੁਸੀਂ ਕਿਸੇ ਅਧਿਕਾਰੀ ਦੇ ਧਿਆਨ 'ਚ ਵੀ ਲਿਆਂਦਾ, ਉੱਚ ਅਧਿਕਾਰੀ ਦੇ?
ਨਹੀਂ।
ਮੂਹਰੇ ਧਰਨਾ ਲਗਾਇਆ ਗਿਆ ਸੀ, ਕਿਸ ਪਰਪਸ ਨੂੰ ਲੈ ਕੇ ਲਗਾਇਆ ਗਿਆ ਸੀ?
ਇਹ ਸਾਡੇ ਇੱਕ ਲਿਸਟ ਐਨਡੀਪੀਐਸ ਐਕਟ ਦੀ ਲਿਸਟ ਆਈ ਉੱਪਰੋਂ, ਉਹਦੇ ਵਿੱਚ ਛਿਆਲੀ ਸੰਤਾਲੀ ਬੰਦੇ ਸਾਡੇ ਜਿਹੜੇ ਅਮਰਗੜ੍ਹ ਥਾਣੇ ਦੇ ਬੰਦੇ ਉਹ ਲਿਸਟ ਦੇ ਵਿੱਚ ਹੈ। ਇਹ ਸ- ਜਿਹੜੇ ਜਿੰਨੇ ਵੀ ਸਾਡੇ ਸਮਗਲਰ ਚਿੱਟਾ ਵੇਚਣ ਵਾਲੇ, ਉਹਨਾਂ ਦੀ ਲਿਸਟ ਹੈ। ਉਹਦੇ ਵਿੱਚ ਇਹਦਾ ਨਾਂ ਸੀ ਮੁੰਡੇ ਦਾ। ਇਹਨੂੰ ਕੱਲ ਪਹਿਲਾਂ ਸੀਆਈਏ ਨੇ ਇਹਦਾ ਘਰ ਚੈੱਕ ਕੀਤਾ ਸੀ, ਇਹਦਾ ਜਿਹੜਾ ਅਹ, ਇਹਦੀ ਮਤਲਬ ਦਾ ਉਹਦੀ ਸ਼ਾਪ ਆ, ਉਹਦੀ ਦਵਾਈਆਂ ਦੀ ਦੁਕਾਨ ਤੇ ਇਹਦਾ ਚੈੱਕ ਕੀਤਾ ਸੀ। ਚੈੱਕ ਕਰਕੇ ਇਹਦੇ ਕੋਲੋਂ ਉਸ ਟਾਈਮ ਤੇ ਕੁਝ ਮਿਲਿਆ ਨਹੀਂ। ਸੀਆਈਏ ਸਟਾਫ ਵਾਲਿਆਂ ਨੇ ਇਹਨੂੰ ਛੱਡਤਾ ਸੀ। ਉਸ ਤੋਂ ਬਾਅਦ ਐਸਐਚਓ ਦੋ ਤਿੰਨ ਚਾਰ ਘੰਟਿਆਂ ਬਾਅਦ ਐਸਐਚਓ ਨੇ ਮੁੜ ਕੇ ਇਹਨੂੰ ਸੂ ਪੁਲ ਦੇ ਅ, ਸੂਏ ਤੋਂ ਫੜਿਆ।
ਐਸਐਚਓ ਕਿਹੜੇ ਸਰ?
ਐਸਐਚਓ ਸਾਡੇ ਅਮਰਗੜ੍ਹ ਦੇ ਐਸਐਚਓ ਇੰਸਪੈਕਟਰ ਸਾਹਿਬ ਨੇ ਸਾਡੇ ਨੇ ਫੜਿਆ ਤੇ ਉਹਨਾਂ ਨੇ ਇਹਦੇ ਕੋਲੋਂ ਅੱਠ ਗ੍ਰਾਮ ਚਿੱਟਾ ਰਿਕਵਰ ਕੀਤਾ।
ਜੀ। ਠੀਕ ਹੈ।
ਇਸ ਕਰਕੇ ਇਹਦੇ ਮੁਕੱਦਮਾ ਦਰਜ ਕੀਤਾ ਹੈਗਾ ਐਨਡੀ ਦਾ। ਤਾਂ ਹੁਣ ਇਹ ਕ- ਪਿੰਡ ਵਾਲੇ ਕਹਿੰਦੇ ਵੀ ਇਹ ਗਲਤ। ਜੇ ਕੋਈ ਇਹੋ ਜਿਹੀ ਗੱਲ ਹੈ ਗਲਤ ਵਾਲੀ ਸੱਚਾਈ ਇਹਦੇ ਵਿੱਚ ਜੋ ਵੀ ਇਹ ਐਪਲੀਕੇਸ਼ਨ ਬਾਅਦ ਤੇ ਮੈਂ।